ਸਵਾਗਤ ਤੁਹਾਨੂੰ ਜੀ ਆਇਆਂ ਨੂੰ ਔਰ ਤੁਹਾਡਾ ਧੰਨਵਾਦ ਕੱਲ ਦੇਸ਼ ਦੇ ਹੈਲਥ ਮਿਨਿਸਟਰ ਔਰ ਭਾਜਪਾ ਦੇ ਪ੍ਰਧਾਨ ਜੇਪੀ ਨੱਡਾ ਜੀ ਨੇ ਹੈਲਥ ਕਿਉਂਕਿ ਉਹ ਹੈਲਥ ਮਿਨਿਸਟਰ ਹੈ ਉਹਨੂੰ ਲੈ ਕੇ ਪੰਜਾਬ ਬਾਰੇ ਇੱਕ ਟਿੱਪਣੀ ਕੀਤੀ ਹੈ ਔਰ ਅੱਜ ਵੀ ਭਾਜਪਾ ਦੇ ਇੱਕ ਦਿੱਲੀ ਤੋਂ ਸਿੱਖ ਨੇਤਾ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ ਸਵਾਲ ਇਹ ਪੰਜਾਬ ਤੇ ਖੜੇ ਕਰ ਰਿਹਾ ਪਰ ਤਸਵੀਰ ਬਿਲਕੁਲ ਉਲਟ ਹੈ। ਔਰ ਮੈਂ ਪੰਜਾਬ ਨਾਲ ਭਾਜਪਾ ਵੱਲੋਂ ਹੋਰੇ ਵਿਤਕਰੇ ਨੂੰ ਲੈ ਕੇ ਪੂਰੀ ਤਸਵੀਰ ਜਿਹੜੀ ਹੈ ਵਿਦ ਫੈਕਟ ਮੈਂ ਤੁਹਾਡੇ ਸਾਹਮਣੇ ਅੱਜ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਦਿਖਾਣਾ ਚਾਹੁੰਦਾ। ਦੇਸ਼ ਦੀ ਸਰਕਾਰ ਮੋਦੀ ਸਾਹਿਬ ਦੀ ਸਰਕਾਰ ਦਾ ਇਹ ਉਹ ਹਾਲ ਹੈ ਕਿ ਚੋਰੀ ਦੇ ਉੱਤੇ ਸੀਨਾ ਚੋਰੀ। ਔਰ ਚੋਰੀ ਸੈਕਟਰ ਚਲੀ ਇਹ ਕਹਿੰਦੇ ਜੀ ਪੰਜਾਬ ਸਰਕਾਰ ਆਇਸ਼ਮਾਨ ਜਿਹੜੀ ਸਕੀਮ ਹੈ ਉਹਨੂੰ ਲੈ ਕੇ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਭਾਜਪਾ ਦੇ ਲੋਕਾਂ ਨੂੰ ਵੀ ਕਿ ਜਿਹੜੀ 320 ਕਰੋੜ ਰੁਪਏ ਹੈਲਥ ਸੈਕਟਰ ਦੇ ਜਾਰੀ ਹੋਣੇ ਚੋ 220 ਕਰੋੜ ਰੁਪਇਆ ਤੇ ਭਾਰਤ ਸਰਕਾਰ ਦਾ ਹਿੱਸਾ ਹੈ ਜਿਹੜਾ ਕਿ ਪਿਛਲੇ ਕਈ ਮਹੀਨਿਆਂ ਤੋਂ ਪੰਜਾਬ ਨੂੰ ਦਿੱਤਾ ਨਹੀਂ ਜਾ ਰਿਹਾ ਨੈਸ਼ਨਲ ਹੈਲਥ ਮਿਸ਼ਨ ਦਾ 950 ਕਰੋੜ ਰੁਪਇਆ ਪੰਜਾਬ ਦਾ ਪੈਸਾ ਪੰਜਾਬ ਦੇ ਲੋਕਾਂ ਨੂੰ ਦਿੱਤਾ ਨਹੀਂ ਜਾ ਰਿਹਾ ਪੰਜਾਬ ਵਾਸਤੇ ਰਿਲੀਜ਼ ਨਹੀਂ ਕੀਤਾ ਜਾ ਰਿਹਾ ਮੋਦੀ ਸਾਹਿਬ ਦੀ ਸਰਕਾਰ ਵੱਲੋਂ ਨੈਸ਼ਨਲ ਹੈਲਥ ਮਿਸ਼ਨ ਦਾ 950 ਇਹੋ ਸੇ ਤਰੀਕੇ ਨਾਲ ਰੂਰਲ ਡਿਵੈਲਪਮੈਂਟ ਫੰਡ ਤੇ ਮੰਡੀ ਡਿਵੈਲਪਮੈਂਟ ਫੰਡ ਇਹ ਦੋਨੋਂ ਵਾ ਲਾ ਕੇ ਤਕਰੀਬਨ 8600 ਕਰੋੜ ਰੁਪਇਆ ਆਰਡੀਐਫ ਤੇ ਐਮਡੀਐਫ ਜਿਹੜਾ ਮੰਡੀ ਡਿਵੈਲਪਮੈਂਟ ਫੰਡ ਹੈ 170 ਕਰੋੜ ਰੁਪਇਆ ਉਹ ਵੀ 2 ਸਾਲ ਹੋ ਗਏ ਆ ਭਾਰਤ ਸਰਕਾਰ ਪੰਜਾਬ ਦਾ ਰੀਤ ਨਹੀਂ ਕਰ ਰਹੀ ਤੇ ਆਯੂਸ਼ ਜਿਹੜੀ ਯੋਜਨਾ ਹੈ ਉਹ ਵੀ ਹੈਲਥ ਸੈਕਟਰ ਨਾਲ ਜੁੜੀ 220 ਕਰੋੜ ਰੁਪਇਆ ਉਹ ਵੀ ਭਾਰਤ ਸਰਕਾਰ ਜਿਹੜੀ ਹੈ ਪੰਜਾਬ ਦਾ ਬਣਦਾ ਹੱਕ ਪੰਜਾਬ ਨੂੰ ਨਹੀਂ ਦੇ ਰਹੀ ਤਾਂ ਹੀ ਮੈਂ ਕਿਹਾ ਟੋਟਲ 8000 ਕਰੋੜ ਰੁਪਇਆ ਮੈਂ ਨੱਡਾ ਜੀ ਨੂੰ ਦੱਸਣਾ ਚਾਹੁੰਦਾ ਕਿ ਸਾਡਾ ਪੰਜਾਬ ਦੇ ਲੋਕਾਂ ਦਾ ਪੈਸਾ ਜਿਹੜਾ ਬੀਜੇਪੀ ਦੀ ਕੇਂਦਰ ਸਰਕਾਰ ਰੋਕ ਕੇ ਬੈਠੀ ਆ 2 ਸਾਲਾਂ ਤੋਂ ਜਿਹਦੇ ਬਾਰੇ ਅਸੀਂ ਵਾਰ-ਵਾਰ ਰਿਕਵੈਸਟ ਵੀ ਕੀਤੀ ਈਵਨ ਲਾਸਟ ਮੌਨਸੂਨ ਦਾ ਜਿਹੜਾ ਸੈਸ਼ਨ ਹੋਇਆ ਬਜਟਸ ਮੌਨਸੂਨ ਸੈਸ਼ਨ ਜਿਹੜਾ ਲੋਕ ਸਭਾ ਦਾ ਔਰ ਰਾਜ ਸਭਾ ਦਾ ਉਹਦੇ ਚ ਵੀ ਬਤੌਰ ਮੈਂਬਰ ਪਾਰਲੀਮੈਂਟ ਅਸੀਂ ਰਾਜ ਸਭਾ ਚ ਵੀ ਔਰ ਲੋਕ ਸਭਾ ਚ ਵੀ ਭਾਰਤ ਸਰਕਾਰ ਨੂੰ ਬੇਨਤੀ ਕੀਤੀ ਇਹ ਟੇਕ ਅਪ ਕੀਤਾ ਇਸ਼ੂ ਵੀ ਸਾਡਾ ਰੂਰਲ ਡਿਵੈਲਪਮੈਂਟ ਫੰਡ ਸਾਡਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਸਰਵ ਸਿੱਖਿਆ ਅਭਿਆਨ ਦਾ ਪੈਸਾ ਆਯੂਸ ਦਾ ਪੈਸਾ ਤਕਰੀਬਨ 8000 ਕਰੋੜ ਰੁਪਏ ਸਾਡਾ ਜਾਰੀ ਕੀਤਾ ਜਾਵੇ ਤਾਂ ਕਿ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਪੈਸੇ ਦੀ ਵਰਤੋਂ ਕੀਤੀ ਜਾਵੇ ਤਾਂ ਮੈਂ ਸ਼ਬਦ ਵਰਤਿਆ ਐਸੇ ਭਾਜਪੀ ਵਾਲੇ ਸਾਡਾ ਨਹੀਂ ਦੇ ਰਹੇ ਤੇ ਉੱਤੋਂ ਚੋਰੀ ਤੇ ਸੀਨਾ ਜੋਰੀ ਦੀ ਨਾਲੇ ਤੇ ਚੋਰੀ ਸਾਡਾ ਪੈਸਾ ਸਾਨੂੰ ਨਹੀਂ ਦਿੱਤਾ ਜਾ ਰਿਹਾ ਪੰਜਾਬ ਨਾਲ ਕਿਸ ਹੱਦ ਤੱਕ ਮਿਤਕਰਾ ਹੋ ਰਿਹਾ ਇੱਕ ਐਗਜ਼ਾਮਪਲ ਹੋਰ ਵੀ ਦਊਂਗਾ ਇਹਦੇ ਨਾਲ ਮੈਂ ਤੁਹਾਨੂੰ ਪੀਐਸਪੀਸੀਐਲ 2300 ਕਰੋੜ ਰੁਪਿਆ ਦਾ ਜਿਹੜਾ ਆ ਉਦੀ ਲਿਮਿਟ ਸੀ ਕਰਜ਼ਾ ਚੁੱਕਣ ਦੀ ਉਹਨੂੰ ਪਰਸੈਂਟ ਜਿਹੜਾ ਆ ਡਿਕਰੀਸ ਕਰਤਾ ਇਹਨਾਂ ਨੇ ਭਾਜਪਾ ਦੀ ਕੇਂਦਰ ਸਰਕਾਰ ਨੇ ਰਿਡਿਊਸ ਕਰਤਾ ਵੀ ਤੁਸੀਂ ਇਹ ਜਿਹੜਾ ਪੀਐਸਪੀਸੀਐਲ ਵਾਸਤੇ ਵੀ ਪੈਸਾ ਜਿਹੜਾ ਆ ਤੁਸੀਂ ਨਹੀਂ ਲੈ ਸਕਦੇ ਕਰਜ਼ਾ ਨਹੀਂ ਲੈ ਸਕਦੇ ਸਾਡੇ ਤੇ ਪਾਬੰਦੀ ਲਾਈ ਆ ਸਰ ਪੰਜਾਬ ਤੇ ਹੋਰ ਪੰਜਾਬ ਦੇ ਜਿਹੜੇ ਗੋਦਾਮ ਉਹ ਭਰੇ ਪਏ ਅਨਾਜ ਨਾਲ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਪੰਜਾਬ ਦੇ ਫੂਡ ਐਂਡ ਜਿਹੜੇ ਪ੍ਰੋਸੈਸ ਮਿਨਿਸਟਰ ਹੈ ਉਹ ਵੀ ਦਿੱਲੀ ਜਾ ਕੇ ਕੇਂਦਰ ਦੇ ਮੰਤਰੀਆਂ ਨੂੰ ਮਿਲ ਚੁੱਕੇ ਆ ਮੁੱਖ ਮੰਤਰੀ ਜੀ ਚਿੱਠੀ ਲਿਖ ਚੁੱਕੇ ਆ ਤਮਾਮ ਸਾਡੇ ਅਫੀਸ਼ੀਅਲਸ ਕਨਸਰਨ ਡਿਪਾਰਟਮੈਂਟ ਦੇ ਵਾਰ-ਵਾਰ ਦਿੱਲੀ ਸਰਕਾਰ ਨਾਲ ਟੇਕ ਅਪ ਇਸ਼ੂ ਕਰ ਚੁੱਕੇ ਆ ਅੱਜ ਵੀ ਕਿਉਂਕਿ ਅਗਲੀ 30 ਤਰੀਕ ਨੂੰ 30 ਸਤੰਬਰ ਤੋਂ ਪੰਜਾਬ ਦੀਆਂ ਮੰਡੀਆਂ ਛੋਣਾ ਆਉਣ ਲੱਗੀਆਂ ਨੇ ਅੱਜ ਵੀ ਪੰਜਾਬ ਦੇ ਕਦਾਮਾ ਚੋਂ ਜੜੀ ਫਸਲ ਹੈ ਉਹ ਭਾਰਤ ਸਰਕਾਰ ਚੁੱਕਣ ਨੂੰ ਤਿਆਰ ਨਹੀਂ ਹੈ ਵਿਤਕਰਾਂ ਨਹੀਂ ਹੈ ਤੇ ਕੀ ਹੈ ਇਸ ਤੋਂ ਵੱਧ ਵਿਤਕਰਾ ਪੰਜਾਬ ਨਾਲ ਕੀ ਹੋ ਸਕਦਾ ਹੈ ਕਿ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਇੱਕ ਇੱਕ ਪੈਸਾ ਜਿਹੜਾ ਉਹਨਾਂ ਦੀ ਕਮਾਈ ਚੋਂ ਆਡਰ ਤਰੀਕੇ ਨਾਲ ਸਰਕਾਰ ਨੇ ਇਕੱਠਾ ਕੀਤਾ ਉਹ ਸਾਨੂੰ ਦੇਣ ਨੂੰ ਤਿਆਰ ਨਹੀਂ ਆ ਤੇ ਉੱਤੋਂ ਕਹਿੰਦੇ ਜੀ ਪੰਜਾਬ ਸਰਕਾਰ ਮਰੀਜ਼ਾਂ ਦਾ ਇਲਾਜ ਨਹੀਂ ਕਰਾ ਰਹੀ ਮੈਨੂੰ ਇਸ ਗੱਲ ਦੀ ਤਾਂ ਤਸੱਲੀ ਹੋਈ ਅੱਜ ਪੱਤਰਕਾਰ ਵੀਰੋ ਕਿ ਅੱਜ ਤਕਰੀਬਨ 2.5 ਸਾਲ ਹੋ ਗਿਆ ਆਵਾਜ਼ੀ ਪਾਰਟੀ ਦੀ ਪੰਜਾਬ ਸਰਕਾਰ ਨੂੰ ਅੱਜ 2.5 ਸਾਲਾਂ ਬਾਅਦ ਘੱਟੋ-ਘੱਟ ਚਾਹੇ ਜੀਪੀ ਨੱਡਾ ਜੀ ਹੋਣ ਹੈਲਥ ਮਿਨਿਸਟਰ ਚਾਹੇ ਬੀਜੇਪੀ ਦੇ ਦੂਜੇ ਤੀਜੇ ਲੀਡਰ ਜਿਹੜੇ ਦਿੱਲੀ ਤੋਂ ਆਣ ਉਹਨਾਂ ਨੂੰ ਘੱਟੋ-ਘੱਟ ਪੰਜਾਬ ਦੀ ਜਾਤ ਤੇ ਆਈ ਲੇਕਿਨ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਨਾ ਭਾਰਤ ਸਰਕਾਰ ਨੂੰ ਪ੍ਰਧਾਨ ਮੰਤਰੀ ਜੀ ਨੂੰ ਹੈਲਥ ਮਿਨਿਸਟਰ ਸਾਹਿਬ ਨੂੰ ਔਰ ਬੀਜੇਪੀ ਦੀ ਤਮਾਮ ਲੀਡਰਸ਼ਿਪ ਜਿਹੜਾ ਤਾਨਾਸ਼ਾਹੀ ਤਰੀਕੇ ਨਾਲ ਪੰਜਾਬ ਦਾ ਵਿਤਕਰਾ ਕਰ ਰਹੀ ਵਿਤਕਰਾ ਕਰ ਰਹੀ ਹੈ ਕਿ ਸਾਡਾ 8000 ਕਰੋੜ ਰੁਪਈਆ ਜਿਹਦੇ ਨੇ ਸਾਡੀਆਂ ਪਿੰਡਾਂ ਦੀਆਂ ਸੜਕਾਂ ਬਣਨੀਆਂ ਤੁਸੀਂ ਆਪ ਅੰਦਾਜ਼ਾ ਲਾਓ ਪਹਿਲਾਂ ਇਹਨਾਂ ਨੇ ਕਾਲੇ ਕਾਨੂੰਨ ਬਣਾਏ ਤਿੰਨ ਜਿਦੇਚ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਭਾਈਵਾਲ ਸੀ ਉਹ ਤਿੰਨ ਕਾਨੂੰਨ ਤੇ ਵਾਪਸ ਲੈ ਲਿਆ ਜਦੋਂ ਵੱਟਾ ਐਜੀਟੇਸ਼ਨ ਚੱਲਿਆ ਬਹੁਤ ਵੱਡੀ ਲੜਾਈ ਲੜੀ ਕਿਸਾਨਾਂ ਨੇ ਲੇਕਿਨ ਭਾਜਪਾ ਨੂੰ ਇਹ ਸਮਝ ਆ ਗਈ ਕਿ ਪੰਜਾਬ ਦਾ ਮੰਡੀਕਰਨ ਸਿਸਟਮ ਪੇਂਡੂ ਅਰਥਚਾਰਾ ਬੜਾ ਮਜ਼ਬੂਤ ਨੂੰ ਤੈਸਨਾਸ਼ ਕਰਨ ਵਾਸਤੇ ਅੱਜ 2 ਸਾਲ ਤੋਂ ਉੱਪਰ ਸਮਾਂ ਹੋ ਗਿਆ ਸਾਡਾ ਰੂਰਲ ਡਿਵੈਲਪਮੈਂਟ ਫੰਡ ਰੋਕ ਕੇ ਬੈਠਿਆ ਮਕਸਦ ਭਾਜਪਾ ਦਾ ਇੱਕੋ ਹੀ ਆ ਕਿ ਪੰਜਾਬ ਦੀਆਂ ਮੰਡੀਆਂ ਖਤਮ ਹੋ ਜਾਣ ਪੰਜਾਬ ਦੀਆਂ ਸੜਕਾਂ ਖਤਮ ਹੋ ਜਾਣ ਪੰਜਾਬ ਦਾ ਕਿਸਾਨ ਮਾਰਿਆ ਜਾਵੇ ਪੰਜਾਬ ਦਾ ਗਰੀਬ ਮਾਰਿਆ ਜਾਵੇ ਇਹਦੇ ਲਈ ਵਿਤਕਰੇ ਦੀ ਤਰ੍ਹਾਂ ਪੰਜਾਬ ਨਾਲ ਇੱਕ ਬਹੁਤ ਮੰਦ ਭਾਗਾ ਜਿਹਨੂੰ ਕਹਿ ਸਕਦੇ ਹੋ ਰਵਈਆ ਜਿਹੜਾ ਮੋਦੀ ਸਾਹਿਬ ਦੀ ਸਰਕਾਰ ਦਾ ਉਹਦਾ ਇਹ ਵਾਰ-ਵਾਰ ਪ੍ਰਗਟਾਵਾ ਕਰ ਰਿਹਾ ਚਾਹੇ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਹੈ ਚਾਹੇ ਮੰਡੀ ਡਿਵੈਲਪਮੈਂਟ ਫੰਡ ਦੀ ਗੱਲ ਹੈ ਚਾਹੇ ਆਯੂਸ਼ ਯੋਜਨਾ ਦੀ ਗੱਲ ਹੈ ਚਾਹ ਨੈਸ਼ਨਲ ਹੈਲਥ ਮਿਸ਼ਨ ਦੀ ਗੱਲ ਹੈ ਚਾਹ ਪੀਐਸਪੀਸੀਐਲ ਨੂੰ ਬੋਰੋਇੰਗ ਕਰਨ ਵਾਸਤੇ ਜਿਹੜਾ ਲੋਨ ਦੀ ਲਿਮਿਟ ਹੈ ਜਿਹੜਾ ਆ ਉਹ ਡਿਕਰੀਸ ਕਰਤਾ ਤੇ ਚਾਹ ਸਾਡੇ ਗਦਾਮਾ ਚੋਂ ਫਸਲ ਚੱਕਣ ਦੀ ਗੱਲ ਹੈ ਹਰ ਥਾਂ ਤੇ ਪੰਜਾਬ ਨਾਲ ਮੋਦੀ ਸਾਹਿਬ ਦੀ ਸਰਕਾਰ ਵਿਤਕਰਾ ਕਰ ਰਹੀ ਹੈ 180 85 ਲੱਖ ਮੈਟ੍ਰਿਕ ਟਨ ਫਸਲ ਸਾਡੀ ਅਗਲੇ ਮਹੀਨੇ ਆ ਜਾਣੀ ਆ ਤੇ ਅੱਜ ਜਦੋਂ ਵਾਰ-ਵਾਰ ਪਿਛਲੇ ਤਕਰੀਬਨ 2-3 ਮਹੀਨਿਆਂ ਤੋਂ ਅਸੀਂ ਰਿਕਵੈਸਟ ਕਰ ਰਹੇ ਹਾਂ ਸਾਡੇ ਮੰਤਰੀ ਸਾਹਿਬ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਸਾਡੇ ਅਫੀਸ਼ੀਅਲ ਸਹਿਬਾਨ ਕਿ ਇਹ ਗੋਦਾਮ ਖਾਲੀ ਕਰਵਾਓ ਸਾਡੇ ਕਿਸਾਨ ਦੀ ਫਸਲ ਕਿੱਥੇ ਰੱਖੀ ਜਾਊਗੀ ਬੀਜੇਪੀ ਦੇ ਕੰਨ ਤੇ ਜੋ ਨਹੀਂ ਸਰਕਾਰੀ ਕਿਉਂਕਿ ਬੀਜੇਪੀ ਮੋਦੀ ਸਾਹਿਬ ਦੀ ਸਰਕਾਰ ਇਕੋ ਹੀ ਮਕਸਦ ਨਾਲ ਪੰਜਾਬ ਨਾਲ ਦੇਖਦੀ ਕਿ ਪੰਜਾਬ ਦਾ ਨੁਕਸਾਨ ਪੰਜਾਬ ਦਾ ਆਰਥਿਕ ਜਿਹੜਾ ਪਿੰਡੂ ਆਰਥਿਕ ਜਿਹੜਾ ਟਾਚਾ ਨੂੰ ਤੈਸ ਨੈਸ ਕਿਤਰਾ ਕਰਨਾ ਪੰਜਾਬ ਨੂੰ ਨੁਕਸਾਨ ਕਿਤਰਾ ਪਹੁੰਚਾਉਣਾ ਇਹਦੇ ਲਈ ਜਿਹੜੀ ਆ ਬੀਜੇਪੀ ਸਰਕਾਰ ਲੱਗੀ ਆ ਲੇਕਿਨ ਮੈਂ ਨੱਡਾ ਜੀ ਨੂੰ ਔਰ तमाम ਬੀਜੇਪੀ ਲੀਡਰਸ਼ਿਪ ਨੂੰ ਦੱਸਣਾ ਚਾਹੁੰਦਾ ਪੰਜਾਬੀ ਨਾਂ ਤੇ ਡਰਨ ਵਾਲੇ ਆ ਤੇ ਨਾ ਤੁਹਾਡੇ ਤੋਂ ਘਬਰਾਉਣ ਵਾਲੇ ਆ ਅਸੀਂ ਭੀਖ ਨਹੀਂ ਮੰਗ ਰਹੇ ਮੋਦੀ ਜੀ ਨੱਡਾ ਜੀ ਅਸੀਂ ਭੀਖ ਨਹੀਂ ਮੰਗ ਰਹੇ ਪੰਜਾਬ ਦੇ ਲੋਕਾਂ ਦੇ ਹੱਕ ਦਾ ਪੈਸਾ ਤੁਸੀਂ ਨਹੀਂ ਦੇ ਰਹੇ ਪੰਜਾਬ ਦੀ ਸਰਕਾਰ ਨਾ ਪੰਜਾਬ ਦੇ ਲੋਕਾਂ ਦਾ ਤੁਸੀਂ ਵਿਤਕਰਾ ਕਰ ਰਹੇ ਹੋ ਤੁਹਾਨੂੰ ਇਹਦਾ ਖੰਭਿਆ ਜਿਹੜਾ ਆਉਣ ਵਾਲੇ ਟਾਈਮ 'ਚ ਭੁੱਖਣਾ ਪਊਗਾ ਸੋ ਆ ਜਿਹੜੀ ਤਸਵੀਰ ਹੈ ਜਿਹਨੂੰ ਲੈ ਕੇ ਮੈਂ ਤੁਹਾਡੇ ਨਾਲ ਰੋਬਰੂ ਹੋਇਆ ਸੀ ਇਹ ਅਸਲ ਤਸਵੀਰ ਹੈ ਕਿ ਪੰਜਾਬ ਦਾ ਇਕਨੋਮਿਕ ਤਰੀਕੇ ਜਿਹੜਾ ਪੂਰਾ ਢਾਂਚਾ ਹੈ ਉਹਨੂੰ ਖਤਮ ਕਰ ਲਈ ਉਹਨੂੰ ਤਹਿਸ ਨਹਿਸ ਕਰ ਲਈ ਭਾਜਪਾ ਰੋਕ ਆੜਕ ਤਰੀਕੇ ਨਾਲ ਸ਼ਾਸਨ ਕਰ ਰਹੀ ਹੈ ਸੋ ਇਹਦੇ ਤੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਹੋ ਇਵਨ ਇਵਨ ਇੱਕ ਲਾਸ ਸੌਰੀ ਮੈਂ ਇੱਕ ਬਹੁਤ ਇੰਪੋਰਟੈਂਟ ਪੁਆਇੰਟ ਇਵਨ ਮੈਂ ਜਿਹੜਾ ਇਹ ਗੁਣਗਾਨ ਕਰ ਆਪਣੇ ਹੈਲਥ ਜਿਹੜੀ ਮਿਨਿਸਟਰੀ ਦਾਤੇ ਯੋਜਨਾਵਾਦ ਆਧਾਰੀ ਬੀਜੇਪੀ ਦਾ ਇੱਕ ਨੇਤਾ ਜਿਹੜਾ ਦਿੱਲੀ ਦਾ ਸਿੱਖ ਨੇਤਾ ਹੈ ਆਪਣੇ ਆਪ ਨੂੰ ਕਹਿੰਦਾ ਸਿੱਖ ਨੇਤਾ ਤਾਂ ਨਹੀਂਗਾ ਉਹ ਵੀ ਮੋਦੀ ਦੇ ਹੁਣ ਗਾਰਿਆ ਸੀ ਅੱਜ ਮੇਰੇ ਕੋਲ ਅਖਬਾਰ ਹੈ ਇੰਡੀਆ ਦਾ ਇੱਕ ਲੀਡਿੰਗ ਨਿਊਜ਼ਪੇਪਰ ਹੈ ਉਹ ਵੀ ਇਹ ਕਹਿ ਰਿਹਾ ਹੈ ਕਿ ਲੋਕਾਂ ਦੀ ਸਿਹਤ ਨਾਲ ਲਗਾਤਾਰ ਕੇਂਦਰ ਸਰਕਾਰ ਜਿਹੜੀ ਆ ਉਹ ਤੱਕਾ ਕਰ ਰਹੀ ਹੈ ਕਿਉਂਕਿ ਜਿਹੜੇ ਕਹਿੰਦੇ ਸੀ ਅਸੀਂ 2.5% ਤੇ ਜੀਡੀਪੀ ਦਾ ਖਰਚ ਜਿਹੜਾ ਆ ਦੇਸ਼ ਦੀ ਜੀਡੀਪੀ ਦਾ ਹੈਲਥ ਸੈਕਟਰ ਤੇ ਕਰਨਾ ਉਹ ਲਗਾਤਾਰ ਮੋਦੀ ਸਰਕਾਰ ਦੇ ਬਜਟ ਚ ਘਟਦਾ ਜਾ ਰਿਹਾ ਹੈ ਇਹ ਮੈਂ ਨਹੀਂ ਕਹਿ ਰਿਹਾ ਨਟਾ ਜੀ ਇਹ ਦੇਸ਼ ਦਾ ਲੀਡਿੰਗ ਨਿਊਜ਼ਪੇਪਰ ਕਹਿ ਰਿਹਾ ਹੈ ਤੁਸੀਂ ਲੋਕਾਂ ਦੀਆਂ ਜ਼ਿੰਦਗੀਆਂ ਨਾ ਖਿਲਵਾੜ ਕਰ ਰਹੇ ਹੋ ਤੁਸੀਂ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਖਤਮ ਕਰ ਰਹੇ ਹੋ ਤੁਸੀਂ ਹੈਲਥ ਸੈਕਟਰ ਨੂੰ ਦੇਸ਼ ਦੇ ਨੂੰ ਖਤਮ ਕਰ ਰਹੇ ਹੋ ਤੁਸੀਂ ਪੰਜਾਬ ਨਾਲ ਵਿਤਕਰਾ ਕਰ ਰਹੇ ਹੋ ਇਹ ਸਾਰੇ ਤੱਥ ਲੈ ਕੇ ਤੁਹਾਡੇ ਨਾਲ ਰੁبرو ਹੋਇਆ ਸੀ ਤੁਹਾਡਾ ਸਵਾਲ ਹੋਵੇ ਤੇ ਕਰਸ਼ਣ